ਪਹਿਲਾਂ ਕੱਲਰ ਹੁੰਦੇ ਸੀ, ਧਰਤੀ ਆਪਣੀ ਟਿੱਬੇ ਹੁੰਦੇ ਸੀ, ਹੌਲੀ ਹੌਲੀ ਟਿੱਬੇ ਚੱਕੇ ਗਏ। ਹੁਣ ਤਾਂ ਮੰਜੇ ਜਿੰਨੀ ਥਾਂ ਵੀ ਨਹੀਂ ਛੱਡੀ ਆਪਾਂ ਝੋਨਾ ਲਾਉਣ ਵੱਲੋਂ। ਪਹਿਲਾਂ ਮੋਟਰ ਦਾ ਕੋਠਾ, ਇੱਕ ਡੇਕ, ਇੱਕ ਨਿੰਮ, ਇੱਕ ਅੱਧੀ ਟਾਹਲੀ, ਮੰਜਾ ਪਿਆ ਹੁੰਦਾ ਸੀ, ਉੱਥੇ ਚਾਹ ਵਾਲਾ ਪਤੀਲਾ, ਚੁੱਲ੍ਹਾ ਹੁੰਦਾ ਸੀ, ਉੱਥੇ ਚਾਹ ਰੋਟੀ ਕਾ। ਹੁਣ ਤੁਸੀਂ ਦਿਖਾ ਦਿਓ ਮੈਨੂੰ ਮੋਟਰ ਵਾਲੇ ਕੋਠੇ ਤੇ ਕੋਈ ਦਰਖਤ ਹੋਵੇ। ਮੋਟਰ ਹੀ ਇੰਨੀ ਕੁ ਰਹਿ ਗਈ, ਆਏ ਤੇ ਕਿ ਜਿੱਡੀ ਮੋਟਰ ਹੈ ਬਸ। ਥੱਲੇ ਉਹ ਮੱਛੀ ਮੋਟਰ ਪਾਈ ਹੋਈ ਹੈ, ਇੱਥੇ ਪਾਈਪ ਹੈ, ਆਲੇ ਦੁਆਲੇ ਜੀਰੀ ਲਾਈ ਹੋਈ ਹੈ। ਸਬਜ਼ੀ ਵੀ ਨਹੀਂ ਲਾਉਂਦੇ। ਸ਼ਹਿਰ ਨੂੰ ਜਾਂਦੇ ਆ, ਕਹਿੰਦੇ ਸਾਗ ਫੜ ਲਈ ਸ਼ਹਿਰੋਂ। ਲੈ, ਪਹਿਲਾਂ ਸਾਗ ਪਿੰਡਾਂ 'ਚੋਂ ਸ਼ਹਿਰ ਨੂੰ ਜਾਂਦਾ ਸੀ, ਹੁਣ ਸ਼ਹਿਰਾਂ ਤੋਂ ਇੱਧਰ ਨੂੰ ਆਉਣ ਲੱਗ ਗਏ। ਪਹਿਲਾਂ ਆਪਣਾ ਸਾਰਾ ਕੁਝ ਪਿੰਡਾਂ 'ਚ ਹੀ ਸਰ ਜਾਂਦਾ ਸੀ। ਸ਼ਲਗਮ, ਮੂਲੀਆਂ, ਗਾਜਰਾਂ ਬੀਜ ਲੈਣੀਆਂ। ਕਿੱਧਰ ਗਿਆ? ਹੁਣ ਕਿਹੜਾ ਧਰਤੀ ਜਵਾਬ ਦੇਣ ਲੱਗ ਗਈ ਉਹਨਾਂ ਨੂੰ? ਆਪਾਂ ਥੋੜ੍ਹਾ ਜਿਹਾ ਜ਼ਿਆਦਾ ਕਰ ਗਏ ਵੀ ਬਸ ਕੋਈ ਜਗ੍ਹਾ ਰਹਿ ਨਾ ਜਾਵੇ, ਲਾ ਦੇ ਵੀ ਜੀਰੀ ਇੱਥੇ। ਧਰਤੀ ਪਰਮਾਤਮਾ ਨੇ ਇੰਨੀ ਸੋਹਣੀ ਦਿੱਤੀ ਹੈ, ਉੱਤੋਂ ਗੁਰੂਆਂ ਦਾ ਆਸ਼ੀਰਵਾਦ ਹੈ, ਉੱਤੋਂ ਸ਼ਹੀਦਾਂ ਦੀ ਪ੍ਰੇਰਨਾ ਹੈ। ਕਿਹੜੀ ਚੀਜ਼ ਦੀ ਘਾਟ ਹੈ ਮੈਨੂੰ ਦੱਸ ਦਿਓ। ਹਰ ਕਿਸਮ ਦਾ ਮੌਸਮ ਹੈ। ਪੰਜਾਬ ਆਪਾਂ ਨੇ ਬਚਾਉਣਾ, ਕੋਈ ਬਾਹਰੋਂ ਆ ਕੇ ਆਪਣੀ ਹੈਲਪ ਨਹੀਂ ਕਰਨ ਲੱਗਿਆ ਵੀ ਟਰੰਪ ਆ ਜੂ ਇੱਥੇ, ਉਹ ਬਚਾਊਗਾ ਆਪਾਂ ਨੂੰ। ਨਾ, ਆਪ ਹੀ ਕਰਨਾ ਪੈਣਾ। ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ, ਰੋਏ ਬਿਨਾਂ ਤਾਂ ਕਹਿੰਦੇ ਮਾਂ ਵੀ ਨਹੀਂ ਦੁੱਧ ਪਿਆਉਂਦੀ।